ਮੇਰਾ ਨਾਮ ਬਲਰਾਜ ਹੈ ਜੀ, ਪਿੰਡ ਸਾਗਰਾ, ਜ਼ਿਲ੍ਹਾ ਪਟਿਆਲਾ। ਮੈਨੂੰ ਸ਼ੂਗਰ ਦੀ ਦਿੱਕਤ ਸੀ ਜੀ ਪਹਿਲਾਂ, ਤਿੰਨ ਸਾਲਾਂ ਤੋਂ ਸ਼ੂਗਰ ਸੀ ਜੀ। ਤਿੰਨ ਤੇ ਗੋਡਿਆਂ 'ਚ ਦਰਦ ਸੀ, ਕਬਜ਼ ਸੀ ਜੀ, ਪੈਰਾਂ ਦੀ ਤਲੀਆਂ ਬਹੁਤ ਮੱਚਦੀਆਂ ਸੀ। ਮੇਰਾ ਸਰੀਰ ਇਹੋ ਜਿਹਾ ਹੋ ਗਿਆ ਸੀ ਜੀ, ਬਿਲਕੁਲ ਸੁੱਕ ਗਿਆ ਸੀ ਜੀ ਸਰੀਰ, ਉੱਠਣ ਨੂੰ ਜੀਅ ਨਹੀਂ ਕਰਦਾ ਸੀ ਮੰਜੇ ਤੋਂ ਜੀ। ਅਤੇ ਜਦੋਂ ਤੋਂ ਇਹ ਪ੍ਰੋਡਕਟ ਜੋ ਬੋਡੀ ਸਰਵਿਸ ਯੂਜ ਕੀਤਾ ਜੀ, ਬਹੁਤ ਵਧੀਆ ਰਿਜ਼ਲਟ ਹੈ ਜੀ। ਹੁਣ ਮੈਂ ਦੋ ਤਿੰਨ ਵਾਰੀ ਦੋ ਤਿੰਨ ਪੰਡਾਂ ਘਾਹ ਦੀਆਂ ਜਾ ਕੇ ਗੇੜੇ ਲਾਉਣਾ ਜੀ ਪੱਠੇ। ਪਹਿਲਾਂ ਤਾਂ ਮੇਰਾ ਉੱਠਣ ਨੂੰ ਜੀਅ ਨਹੀਂ ਕਰਦਾ ਸੀ, ਸਾਹ ਵੀ ਚੜ੍ਹਦਾ ਸੀ ਜੀ।
ਹੂੰ।
ਹੁਣ ਬਹੁਤ ਵਧੀਆ ਰਿਜ਼ਲਟ ਹੈ ਜੀ ਇਹਦਾ।
ਠੀਕ ਹੈ ਜੀ।
ਹਾਂਜੀ।
ਹੁਣ ਕਿਵੇਂ ਦਰਦਾਂ?
ਦਰਦਾਂ ਨਹੀਂ ਹੈਗੀਆਂ ਜੀ, ਕਬਜ਼ ਵੀ ਖਤਮ ਹੈ ਜੀ।
ਨੀਂਦ ਕਿਵੇਂ ਸੀ ਤੁਸੀਂ?
ਨੀਂਦ ਬਹੁਤ ਵਧੀਆ ਜੀ ਹੁਣ।
ਠੀਕ ਹੈ ਜੀ।
ਹਾਂਜੀ।
ਤੇ ਦਵਾਈ ਆਪਣੀ ਸ਼ੂਗਰ ਕਿੰਨੀ ਸੀ ਪਹਿਲਾਂ ਤੇ ਹੁਣ?
ਸ਼ੂਗਰ ਢਾਈ ਸੌ ਸੀ ਜੀ ਪਹਿਲਾਂ, ਹੁਣ ਇੱਕ ਸੌ ਸੱਤਰ ਅੱਸੀ 'ਤੇ ਆ ਗਈ ਹੈ ਜੀ।
ਠੀਕ ਹੈ।
ਹਾਂਜੀ।
ਠੀਕ ਹੈ ਜੀ। ਹੁਣ ਤੁਸੀਂ ਕੀ ਮਹਿਸੂਸ ਕਰਦੇ ਹੋ ਫਿਰ?
ਬਹੁਤ ਵਧੀਆ ਰਿਜ਼ਲਟ ਹੈ ਜੀ। ਹੁਣ ਤਾਂ ਤੁਰਿਆ ਫਿਰਦਾ ਜੀ, ਪਹਿਲਾਂ ਤਾਂ ਉੱਠਣ ਨੂੰ ਜੀਅ ਨਹੀਂ ਕਰਦਾ ਸੀ, ਹੁਣ ਤੁਹਾਡੇ ਸਾਹਮਣੇ ਬੈਠਾ ਜੀ। ਅੱਖਾਂ ਮੇਰੀਆਂ ਪਹਿਲਾਂ ਅੰਦਰ ਵੜੀਆਂ ਹੋਈਆਂ ਸੀ।
ਠੀਕ ਹੈ ਜੀ।
ਹੁਣ ਤੁਹਾਡੇ ਸਾਹਮਣੇ ਜੀ।
ਕਿੰਨੇ ਦਿਨ ਕਿੰਨੇ ਦਿਨਾਂ ਤੋਂ ਯੂਜ਼ ਕਰ ਰਹੇ ਹੋ?
ਸਵਾ ਮਹੀਨਾ ਹੋ ਗਿਆ ਜੀ।
ਸਵਾ ਕੁ ਮਹੀਨਾ ਹੋ ਗਿਆ।
ਹਾਂਜੀ।
ਠੀਕ ਹੈ ਜੀ। ਤੇ ਤੁਹਾਨੂੰ ਲੱਖਾਂ ਲੋਕ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਦੇਖਣਗੇ, ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਜੀ, ਇੱਕ ਵਾਰੀ ਇਹਨੂੰ ਯੂਜ ਕਰਕੇ ਦੇਖੋ। ਕਿਸੇ ਵੀਰ ਨੂੰ ਕੋਈ ਵੀ ਤਕਲੀਫ ਆ, ਇੱਕ ਵਾਰੀ ਇਹਨੂੰ ਯੂਜ ਕਰਕੇ ਦੇਖੋ, ਪਤਾ ਲੱਗੇ ਆਪਾਂ ਨੂੰ ਇਹ 'ਚ ਹੈ ਕੀ ਆ।
ਠੀਕ ਹੈ ਜੀ।
ਬਹੁਤ ਵਧੀਆ ਰਿਜ਼ਲਟ ਆ ਜੀ ਇਹਦਾ।
ਠੀਕ ਹੈ। ਇਹ ਬਿਮਾਰਾਂ ਨੂੰ ਵੀ ਲੈਣੀ ਚਾਹੀਦੀ ਕਿ ਸਾਰਿਆਂ ਨੂੰ ਲੈਣੀ ਚਾਹੀਦੀ ਹੈ?
ਬਿਮਾਰ ਜ਼ਰੂਰੀ ਨਹੀਂ ਜੀ, ਬਿਮਾਰ ਜਿਹੜੇ ਮਾੜੇ ਮੋਟੇ ਵੀ ਡਾਊਨ ਹੈਗੇ ਬੰਦੇ, ਚੰਗਾ ਭਲਾ ਬੰਦਾ ਵੀ ਲੈ ਰਿਹਾ, ਇਹਦਾ ਯੂਜ਼ ਹੀ ਨਹੀਂ ਜੀ।
ਠੀਕ ਹੈ ਜੀ।
ਕੋਈ ਦਵਾਈ ਨਹੀਂ ਹੈਗੀ ਜੀ, ਇਹ ਬਹੁਤ ਵਧੀਆ ਚੀਜ਼ ਹੈ ਜੀ।